ABP ਸਾਂਝਾ ਤੁਹਾਨੂੰ ਰੱਖੇ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ABP ਤੇ ਸਿੱਖ ਇਤਿਹਾਸ ਦੀ ਯਾਤਰਾ ਨਾਲ ਜੁੜੇ ਹੋਏ ਦੇਸ਼ ਵਿਦੇਸ਼ ਦੇ ਸਾਡੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਹੈ। ਭਾਰਤ ਦੇ ਇਤਿਹਾਸਿਕ ਧਾਰਮਿਕ ਅਸਥਾਨਾਂ ਦੇ ਦਰਸ਼ਨ ਕਰਦੇ ਹੋਏ ਅੱਜ ਅਸੀਂ ਪਹੁੰਚ ਗਏ ਹਾਂ ਉੱਤਰੀ ਭਾਰਤ ਵਿੱਚ ਵਸੇ ਹੋਏ ਉੱਤਰਾਖੰਡ ਸੂਬੇ ਵਿੱਚ। ਇਸ ਧਰਤੀ ਨੂੰ ਲੈਂਡ ਆਫ ਦਾ ਗੋਡਸ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਹਿੰਦੂ ਧਰਮ ਤੇ ਸਿੱਖ ਧਰਮ ਨਾਲ ਸੰਬੰਧਿਤ ਵਿਸ਼ਵ ਪ੍ਰਸਿੱਧ ਧਾਰਮਿਕ ਅਸਥਾਨ ਸੁਸ਼ੋਭਿਤ ਨੇ। ਤੇ ਅਸੀਂ ਵੀ ਚੱਲੇ ਹੋਏ ਹਾਂ ਸ਼੍ਰੀ hemkunt ਸਾਹਿਬ ਦੀ ਪਵਿੱਤਰ ਯਾਤਰਾ ਵੱਲ। hemkunt ਸਾਹਿਬ ਦੀ ਯਾਤਰਾ ਵੱਲ ਜਾਂਦੇ ਹੋਏ ਸਭ ਤੋਂ ਪਹਿਲਾਂ ਅਸੀਂ ਦਰਸ਼ਨ ਕਰਾਂਗੇ rishikesh ਵਿਖੇ ਸਥਿਤ ਗੁਰਦੁਆਰਾ ਸਾਹਿਬ ਦੇ। ਆਓ ਚੱਲਦੇ ਹਾਂ ਖੂਬਸੂਰਤ ਵਾਦੀਆਂ ਵਿੱਚ ਵਸੇ ਹੋਏ ਗੁਰਦੁਆਰਾ ਸ਼੍ਰੀ rishikesh ਸਾਹਿਬ ਵੱਲ।
ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ।
rishikesh ਸ਼ਹਿਰ ਹਰਿਦੁਆਰ ਤੋਂ 25 ਕਿਲੋਮੀਟਰ ਦੀ ਦੂਰੀ ਅਤੇ ਸਮੁੰਦਰ ਤਲ ਤੋਂ 1300 ਫੁੱਟ ਦੀ ਉਚਾਈ ਤੇ ਸਥਿਤ ਹੈ।
ਦਾਸ ਆਪਣੇ ਕੋ ਨਾਮ ਦੇਵੋ।
ਖੂਬਸੂਰਤ ਪਹਾੜੀਆਂ ਨਾਲ ਘਿਰਿਆ ਹੋਇਆ ਇਹ ਇੱਕ ਬਹੁਤ ਹੀ ਚਹਿਲ ਪਹਿਲ ਵਾਲਾ ਸ਼ਹਿਰ ਹੈ। ਗੰਗਾ ਨਦੀ ਦੇ ਦੋਵੇਂ ਪਾਸਿਆਂ ਤੇ ਰਾਮ ਝੂਲਾ ਤੇ ਲక్ష్ਮਣ ਝੂਲਾ ਇਸ ਸ਼ਹਿਰ ਨੂੰ ਆਪਸ ਵਿੱਚ ਮਿਲਾਉਂਦੇ ਨੇ।
ਦ੍ਰਿਸ਼ਟ ਪ੍ਰਭ ਤਾਰੋ, ਕਿਰਪਾ ਕਰ ਤਾਰੋ, ਉਜਾਗੈ ਕੂਪ ਤੇ ਕਾਢ ਲੇਵੋ।
rishikesh ਵੀ ਆਸ਼ਰਮਾਂ, ਮੰਦਰਾਂ ਤੇ ਗੁਰੂ ਘਰਾਂ ਦਾ ਸ਼ਹਿਰ ਹੈ। ਇੱਥੇ ਵੀ ਸਾਰਾ ਸਾਲ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਆਉਂਦੇ ਰਹਿੰਦੇ ਨੇ।
ਕੂਪ ਤੇ ਕਾਢ ਲੇਵੋ, ਉਜਾਗੈ ਕੂਪ ਤੇ ਕਾਢ ਲੇਵੋ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ।
ਆਪਣਾ ਸਫ਼ਰ ਤੈਅ ਕਰਦੇ ਤੇ ਕੁਦਰਤ ਦੇ ਖੂਬਸੂਰਤ ਨਜ਼ਾਰਿਆਂ ਦਾ ਆਨੰਦ ਮਾਣਦੇ ਹੋਏ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ hemkunt ਸਾਹਿਬ rishikesh ਵਿਖੇ। ਗੁਰਦੁਆਰਾ ਸ਼੍ਰੀ hemkunt ਸਾਹਿਬ ਜਾਣ ਵਾਲੀ ਸੰਗਤ ਦਾ ਪਹਿਲਾ ਪੜਾਅ ਹੁੰਦਾ ਹੈ rishikesh ਵਿਖੇ ਸੁਸ਼ੋਭਿਤ ਇਸ ਗੁਰਦੁਆਰਾ ਸਾਹਿਬ ਵਿਖੇ। ਆਓ ਕਰੀਏ ਇਸ ਖੂਬਸੂਰਤ ਅਸਥਾਨ ਦੇ ਦਰਸ਼ਨ।
ਪ੍ਰਭ ਬਿਨਾ ਆਨ ਨਾ ਰਾਖਨ ਹਾਰਾ, ਨਾ ਸਿਮਰਾਵੋ ਸਰਨ ਸੂਰੇ, ਨਾਮ ਸਿਮਰਾਵੋ ਸਰਨ ਸੂਰੇ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ। ਹਰ ਚਰਨ ਸਰਨ ਗੋਬਿੰਦ ਦੁਖ ਭੰਜਨਾ, ਦਾਸ ਆਪਣੇ ਕੋ ਨਾਮ ਦੇਵੋ, ਦਾਸ ਆਪਣੇ ਕੋ ਨਾਮ ਦੇਵੋ। ਪਤਿ ਉਧਾਰਨਾ ਜੀ ਜੰਤ ਤਾਰਨਾ, ਵੇਦ ਉਚਾਰ ਨਹੀਂ ਅੰਤ ਪਾਇਓ। ਪਤਿ ਉਧਾਰਨਾ ਜੀ ਜੰਤ ਤਾਰਨਾ, ਵੇਦ ਉਚਾਰ ਨਹੀਂ ਅੰਤ ਪਾਇਓ। ਗੁਣੇ ਸੁਖ ਸਾਗਰਾ ਬ੍ਰਹਮ ਰਤਨਾਗਰਾ, ਭਗਤ ਵਚਲ ਨਾਨਕ ਗਾਇਓ,
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ rishikesh ਸੰਗਤ ਦਾ ਪਹਿਲਾ ਪੜਾਅ ਹੈ।
ਗਾਇਓ। ਹਰਿ ਚਰਨ ਸਰਨ
ਸ਼੍ਰੀ ਹੇਮਕੁੰਟ ਸਾਹਿਬ ਜਾਣ ਵਾਲੀ ਲਗਭਗ ਸਾਰੀ ਸੰਗਤ ਇਸ ਥਾਂ ਤੇ ਵਿਸ਼ਰਾਮ ਕਰਦੀ ਹੈ ਤੇ ਜੇ ਨੇੜੇ ਵਾਲੀ ਕੋਈ ਸੰਗਤ ਇੱਥੇ ਪੜਾਅ ਨਹੀਂ ਕਰਨਾ ਚਾਹੁੰਦੀ ਤਾਂ ਇੱਥੇ ਨਤਮਸਤਕ ਜ਼ਰੂਰ ਹੁੰਦੀ ਹੈ। ਗੁਰਦੁਆਰਾ ਸ਼੍ਰੀ hemkunt ਸਾਹਿਬ ਟਰਸਟ rishikesh ਦੀ ਸ਼ਾਨਦਾਰ ਇਮਾਰਤ ਉਸਾਰੀ ਗਈ ਹੈ, ਜਿੱਥੇ ਸੰਗਤਾਂ ਦੀ ਹਰ ਸਹੂਲਤ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਵੀ ਬਹੁਤ ਹੀ ਮਨਮੋਹਕ ਤੇ ਖੂਬਸੂਰਤ ਅੰਦਾਜ਼ ਨਾਲ ਬਣਾਇਆ ਗਿਆ ਹੈ, ਜਿੱਥੇ ਗੁਰਬਾਣੀ ਦਾ ਪਾਠ, ਕਥਾ ਵਿਚਾਰ ਤੇ ਗੁਰਬਾਣੀ ਗਾਇਨ ਦਾ ਪ੍ਰਵਾਹ ਲਗਾਤਾਰ ਚੱਲਦਾ ਰਹਿੰਦਾ ਹੈ। ਇਸ ਵੇਲੇ ਵੀ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਵਾਹ ਲਗਾਤਾਰ ਜਾਰੀ ਨੇ।
ਕਿਛ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ। ਚਿੱਤਾ ਕਛੁ ਨਾ ਹੋਵਈ ਲਿਖਿਆ ਤੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ ਤਾ ਉਤਰੈ ਸਭ ਵਿਯੋਗ।
ਮੈਂ ਦਸਿਓ ਮਾਰਗ ਸੰਤੋ, ਮੈਂ
ਗੁਰਦੁਆਰਾ ਸਾਹਿਬ ਦਾ ਵਿਸ਼ਾਲ ਦਰਬਾਰ ਹਾਲ ਪਹਿਲੀ ਮੰਜ਼ਿਲ ਤੇ ਸਥਿਤ ਹੈ।
ਕਿਉ ਪ੍ਰਭੂ ਮਿਲਾਈਆ, ਕਿਉ ਪ੍ਰਭ ਮਿਲਾਇਆ। ਮੈਂ ਦਸਿਓ ਮਾਰਗ ਸੰਤੋ,
ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਸ਼ਰਧਾਲੂ ਦਰਸ਼ਨ ਕਰਨ ਜਾਂਦਾ ਏ ਤਾਂ ਅੰਦਰ ਦੀ ਰੂਹਾਨੀਅਤ ਹਰ ਕਿਸੇ ਨੂੰ ਮੰਤਰ ਮੁਗਧ ਕਰ ਦਿੰਦੀ ਹੈ।
ਮਿਲਾਇਆ, ਕਿਉ ਪ੍ਰਭੂ ਮਿਲਾਇਆ।
ਗੁਰਦੁਆਰਾ ਸਾਹਿਬ ਦੀ ਅੰਦਰੂਨੀ ਬਣਤਰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਨਾਲ ਮੇਲ ਖਾਂਦੀ ਹੈ ਤੇ ਦਰਬਾਰ ਹਾਲ ਦੇ ਅੰਦਰ ਘੱਟ ਤੋਂ ਘੱਟ 1000 ਸ਼ਰਧਾਲੂ ਇਕੱਠੇ ਬੈਠ ਸਕਦੇ ਨੇ।
ਮਨ ਲੋਚੈ ਹਰ ਮਿਲਣ ਕੋ,
ਇਸ ਸਥਾਨ ਤੇ ਸ਼ਰਧਾਲੂ ਸਾਰਾ ਸਾਲ ਦਰਸ਼ਨਾਂ ਲਈ ਆਉਂਦੇ ਜਾਂਦੇ ਰਹਿੰਦੇ ਨੇ। ਜਦੋਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਹੁੰਦੀ ਹੈ ਤਾਂ ਲਗਭਗ 3 ਤੋਂ 4 ਲੱਖ ਸ਼ਰਧਾਲੂ ਇਸ ਥਾਂ ਤੇ ਹਰ ਸਾਲ ਠਹਿਰਦੇ ਨੇ।
ਮਨ ਲੋਚੈ
yatra ਦੇ ਨਾਲ ਸੰਬੰਧਿਤ ਸਾਰੇ ਖਰਚੇ, ਗੁਰਦੁਆਰਾ ਸਾਹਿਬ ਦੇ ਵਿੱਚ ਦੀ ਬਣੀਆਂ ਇਮਾਰਤਾਂ, ਰਿਹਾਇਸ਼ੀ ਇਮਾਰਤਾਂ, ਇਹਨਾਂ ਦੀ ਤਿਆਰ ਕਰਨਾ ਅਤੇ ਇਹਨਾਂ ਦੀ ਮੇਨਟੇਨੈਂਸ ਦਾ ਖਰਚਾ, ਸਟਾਫ ਦੇ ਤਨਖਾਹਾਂ ਦੇ ਖਰਚੇ, ਔਰ ਇਹ ਸਾਰੇ ਖਰਚੇ ਸੰਗਤ ਦੇ ਵੱਲੋਂ ਜਦੋਂ ਉਹ ਯਾਤਰਾ 'ਤੇ ਆਉਂਦੀਆਂ ਹਨ ਅਤੇ ਟਰੱਸਟ ਦੇ ਗੁਰਦੁਆਰਿਆਂ ਦੇ ਵਿੱਚ ਆ ਕੇ ਜੋ ਸੇਵਾ ਭੇਟਾ ਦਿੰਦੀਆਂ ਹਨ, ਉਸ ਦੇ ਵਿੱਚ ਉਸ ਰਾਸ਼ੀ ਵਿੱਚੋਂ ਹੀ ਚਲਾਇਆ ਜਾਂਦਾ ਹੈ। ਔਰ ਟਰੱਸਟ ਦਾ ਕੋਈ ਵੀ ਨੁਮਾਇੰਦਾ ਗੁਰਦੁਆਰੇ ਪਰਿਸਰ ਤੋਂ ਬਾਹਰ ਜਾ ਕੇ ਕਿਧਰੇ ਵੀ ਦੇਸ਼ ਵਿੱਚ ਜਾਂ ਵਿਦੇਸ਼ ਵਿੱਚ ਜਾ ਕੇ ਕੋਈ ਕਿਸੇ ਪ੍ਰਕਾਰ ਦੀ ਮਾਇਆ ਇਕੱਠੀ ਕਰਕੇ ਨਹੀਂ ਲਿਆਉਂਦਾ। ਅਤੇ ਸੰਗਤਾਂ ਜੋ ਯਾਤਰਾ 'ਤੇ ਆਈਆਂ, ਇੱਥੇ ਗੁਰੂ ਘਰ ਵਿੱਚ ਆ ਕੇ ਸੇਵਾ ਦੇ ਕੇ ਜਾਂਦੀਆਂ ਹਨ, ਜਾਂ ਉਹ ਮਨੀ ਆਰਡਰ ਰਾਹੀਂ, ਕਈ ਡਿਮਾਂਡ ਡਰਾਫਟ ਰਾਹੀਂ, ਚੈੱਕ ਦੇ ਰਾਹੀਂ ਵੀ ਸੇਵਾ ਭੇਜਦੀਆਂ ਹਨ। ਇਸ ਦੇ ਵਿੱਚੋਂ ਖਰਚੇ ਚਲਾਏ ਜਾਂਦੇ ਹਨ।
ਹਰ ਮਿਲਣ ਕੋ ਕਿਉ ਦਰਸ਼ਨ ਪਾਈਆ।
ਗੁਰਦੁਆਰਾ ਸ਼੍ਰੀ hemkunt ਸਾਹਿਬ ਟਰਸਟ rishikesh ਵਿਖੇ ਜੂਨ 2013 ਵਿੱਚ ਵਾਪਰੇ ਭਿਆਨਕ ਕੁਦਰਤੀ ਹਾਦਸੇ ਦੀਆਂ ਉਹ ਮੂੰਹ ਬੋਲਦੀਆਂ ਤਸਵੀਰਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ, ਜੋ ਜੂਨ 2013 ਦੇ ਵਿੱਚ ਕੁਦਰਤ ਦਾ ਕਹਿਰ ਬਣ ਕੇ ਉੱਤਰਾਖੰਡ ਦੇ ਵਿੱਚ ਵਾਪਰਿਆ ਸੀ। ਗੁਰਦੁਆਰਾ ਗੋਬਿੰਦ ਘਾਟ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਹੋ ਗਿਆ ਸੀ ਤੇ ਇਹ ਤਸਵੀਰਾਂ ਹਮੇਸ਼ਾ ਯਾਦ ਦਿਵਾਉਂਦੀਆਂ ਰਹਿਣਗੀਆਂ ਉਸ ਭਿਆਨਕ ਕੁਦਰਤੀ ਕਹਿਰ ਦੀ। ਜੂਨ 2013 ਵਿੱਚ ਉੱਤਰਾਖੰਡ ਦੀਆਂ ਪਹਾੜੀਆਂ 'ਚ ਅਜਿਹੇ ਕਹਿਰਵਾਨ ਫਲੈਸ਼ ਫਲੱਡਸ ਆਏ, ਜੋ ਆਪਣੇ ਨਾਲ ਬਹੁਤ ਸਾਰੇ ਧਾਰਮਿਕ ਅਸਥਾਨਾਂ ਦੇ ਨਾਲ-ਨਾਲ ਕੀਮਤੀ ਜਾਨਾਂ ਵੀ ਰੋੜ੍ਹ ਕੇ ਲੈ ਗਏ ਸਨ।
ਇਹਨਾਂ ਤਸਵੀਰਾਂ ਦੀ ਪ੍ਰਦਰਸ਼ਨੀ ਉਸ ਕਹਿਰਵਾਨ ਵੇਲੇ ਦੀ ਯਾਦ ਵਿੱਚ ਇੱਥੇ ਲਗਾਈ ਗਈ ਹੈ। rishikesh ਵਿਖੇ ਬਣਿਆ ਗੁਰਦੁਆਰਾ ਸਾਹਿਬ ਖਾਸ ਤੌਰ ਤੇ ਸ੍ਰੀ hemkunt ਸਾਹਿਬ ਦੇ ਦਰਸ਼ਨਾਂ ਨੂੰ ਜਾਣ ਵਾਲੀਆਂ ਸੰਗਤਾਂ ਦੀਆਂ ਸਹੂਲਤਾਂ ਲਈ ਬਣਾਇਆ ਗਿਆ ਹੈ। ਸੰਗਤਾਂ ਦੀ ਸਹੂਲਤ ਲਈ ਇੱਥੇ 6 ਨਿਵਾਸ ਅਸਥਾਨ ਵੀ ਬਣਾਏ ਗਏ ਨੇ, ਜੋ ਕਿ ਪੂਰੀ ਤਰ੍ਹਾਂ ਨਾਲ ਫੁੱਲੀ ਫਰਨਿਸ਼ਡ ਨੇ ਤੇ ਜਿੱਥੇ ਸੰਗਤਾਂ ਨੂੰ ਹਰ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ।
ਖੂਬ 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 ਤੇਰੋ ਨਾਮ, ਖੂਬ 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 ਤੇਰੋ ਨਾਮ,
ਗੁਰਦੁਆਰਾ ਸ਼੍ਰੀ hemkunt ਸਾਹਿਬ rishikesh ਵਿਖੇ ਸੰਗਤਾਂ ਦੇ ਰਹਿਣ ਦਾ ਖਾਸ ਤੇ ਵਧੀਆ ਪ੍ਰਬੰਧ ਹੈ। ਗੁਰਦੁਆਰਾ ਸਾਹਿਬ ਲਗਭਗ 40 ਵਿੱਘੇ ਜ਼ਮੀਨ ਵਿੱਚ ਸੁਸ਼ੋਭਿਤ ਹੈ ਤੇ ਇਸ ਕੰਪਲੈਕਸ ਵਿੱਚ ਯਾਤਰੀਆਂ ਦੇ ਰਹਿਣ ਲਈ 6 ਨਿਵਾਸ ਅਸਥਾਨ ਬਣਾਏ ਗਏ ਨੇ।
ਖੂਬ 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 ਖੂਬ।
ਸਾਰੇ ਨਿਵਾਸ ਫੁੱਲੀ ਫਰਨਿਸ਼ਡ ਨੇ, ਜਿਨ੍ਹਾਂ ਵਿੱਚ ਸ਼ਰਧਾਲੂਆਂ ਦੀ ਹਰ ਸਹੂਲਤ ਦਾ ਪ੍ਰਬੰਧ ਹੈ।
ਝੂਠ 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 ਝੂਠ।
ਇਹ ਜੋ ਗੁਰਦੁਆਰਾ rishikesh ਹੈ, ਇਹ ਕਹਿ ਲਈਏ ਕਿ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੇ ਵਾਸਤੇ ਗੇਟਵੇ ਹੈ, ਕੋਰੀਡੋਰ ਹੈ।
ਹਾਂਜੀ, ਹਾਂਜੀ,
ਇੱਥੋਂ ਸਾਰੀ ਸੰਗਤ ਜੋ ਕਿਸੇ ਵੀ ਦਿਸ਼ਾ ਤੋਂ ਆਉਂਦੀ ਹੈ, ਉਹ ਅੱਗੇ ਪਹਾੜੀ ਸਫ਼ਰ ਇੱਥੇ ਤੋਂ ਸ਼ੁਰੂ ਕਰਕੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਂਦੀ ਹੈ।
ਠੀਕ ਹੈ। ਸੰਗਤਾਂ ਲਈ ਕੀ ਖਾਸ ਪ੍ਰਬੰਧ ਕੀਤੇ ਜਾਂਦੇ ਨੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਲਈ ਜੋ ਜਾਂਦੀਆਂ ਨੇ ਸੰਗਤਾਂ?
ਇੱਥੇ ਗੁਰਦੁਆਰਾ ਹੇਮਕੁੰਟ ਸਾਹਿਬ rishikesh ਵਿਖੇ ਜੋ ਸੰਗਤਾਂ ਬਾਹਰੋਂ ਦੂਰ ਦੁਰਾਡੇ ਤੋਂ ਆਉਂਦੀਆਂ ਹਨ, ਉਹਨਾਂ ਦੇ ਠਹਿਰਨ ਦੇ ਵਾਸਤੇ ਪ੍ਰਬੰਧ ਹਨ। ਇੱਥੇ ਉਹਨਾਂ ਦੇ ਭੋਜਨ ਦੇ ਵਾਸਤੇ ਪ੍ਰਬੰਧ ਹਨ। ਕਿਸੇ ਨੂੰ ਥੋੜ੍ਹੀ ਬਹੁਤ ਡਾਕਟਰੀ ਸਹਾਇਤਾ ਦੀ ਲੋੜ ਹੋਵੇ ਤਾਂ ਉਹਦੇ ਵਾਸਤੇ ਵੀ ਇੱਥੇ ਟਰੱਸਟ ਦੇ ਵੱਲੋਂ ਪ੍ਰਬੰਧ ਕੀਤੇ ਗਏ ਹਨ।
ਠੀਕ ਹੈ। ਇੱਥੋਂ ਜਦੋਂ ਸੰਗਤ ਇੱਥੋਂ ਚੱਲਦੀ ਹੈ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਤਾਂ ਉਹ ਕਿੰਨੀ ਦੂਰੀ ਤੈਅ ਕਰਕੇ ਜਾਂਦੀ ਹੈ, ਕਿਹੜੇ-ਕਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਦੀ ਹੈ ਰਸਤੇ ਵਿੱਚ?
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਜਾਣ ਵਾਲੀਆਂ ਸੰਗਤਾਂ ਇੱਥੋਂ ਪ੍ਰਸਥਾਨ ਕਰਨ ਤੋਂ ਬਾਅਦ ਵਿੱਚ ਸ਼੍ਰੀ ਹੇਮਕੁੰਟ ਸਾਹਿਬ ਪਹੁੰਚਣ ਤੱਕ ਕਰੀਬ 295 ਕਿਲੋਮੀਟਰ ਦਾ ਪੈਂਡਾ ਤੈਅ ਕਰਦੀਆਂ ਹਨ, ਜਿਸ ਵਿੱਚੋਂ ਗੁਰਦੁਆਰਾ ਗੋਬਿੰਦ ਘਾਟ ਤੱਕ ਦਾ ਜੋ ਪੈਂਡਾ ਹੈ, ਇਹ ਮੋਟਰੇਬਲ ਰੋਡ ਦੇ ਰਾਹੀਂ ਨੈਸ਼ਨਲ ਹਾਈਵੇ 58 ਦੇ ਉੱਤੇ ਸੁਸ਼ੋਭਿਤ ਹੈ।
ਜੀ, ਹਾਂਜੀ,
ਗੋਬਿੰਦ ਘਾਟ ਜੋ ਇਹੀ ਰੋਡ ਬਦਰੀਨਾਥ ਵਾਸਤੇ ਜਾਂਦੀ ਹੈ।
ਠੀਕ ਹੈ।
ਇਸ ਰੋਡ ਦੇ ਉੱਤੇ ਹੋਰ ਕੋਈ ਇਤਿਹਾਸਕ ਗੁਰਦੁਆਰਾ ਤਾਂ ਸੁਸ਼ੋਭਿਤ ਨਹੀਂ ਹੈ, ਪਰ ਯਾਤਰਾ ਦੇ ਵਿੱਚ ਆਈਆਂ ਸੰਗਤਾਂ ਦੀ ਸਹੂਲਤ ਦੇ ਵਾਸਤੇ ਗੁਰਦੁਆਰਾ ਸ਼੍ਰੀ hemkunt ਸਾਹਿਬ ਮੈਨੇਜਮੈਂਟ ਟਰਸਟ ਦੇ ਵੱਲੋਂ ਇਸ ਰਸਤੇ ਦੇ ਉੱਤੇ ਹੀ ਗੁਰਦੁਆਰਾ ਸਥਾਪਿਤ ਕਰਕੇ ਸੰਗਤਾਂ ਦੇ ਵਾਸਤੇ ਸੁਵਿਧਾਵਾਂ ਪ੍ਰੋਡਿਊਸ ਕੀਤੀਆਂ ਹੋਈਆਂ ਹਨ, ਉਹ ਪ੍ਰੋਵਾਈਡ ਕੀਤੀਆਂ ਹੋਈਆਂ ਹਨ, ਜਿੱਥੇ ਸੰਗਤਾਂ ਠਹਿਰਦੀਆਂ ਹਨ, ਵਿਸ਼ਰਾਮ ਕਰਦੀਆਂ ਹਨ, ਉਹਨਾਂ ਵਾਸਤੇ ਭੋਜਨ ਪਾਣੀ ਦਾ ਪ੍ਰਬੰਧ ਹੁੰਦਾ, ਗੁਰੂ ਕੇ ਲੰਗਰ ਅੱਠ ਤੋਂ ਅੱਠ ਚੱਲਦੇ ਰਹਿੰਦੇ ਹਨ।
ਇੱਕ ਹੋਰ ਮੈਨੇਜਰ ਸਾਹਿਬ ਕੁਐਸਚਨ ਮੈਂ ਪੁੱਛਣਾ ਚਾਹਾਂਗੀ, rishikesh ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਇੱਥੇ ਕਿੰਨੀ ਕੁ ਸਿੱਖ ਆਬਾਦੀ ਹੈ ਤੇ ਗੁਰਦੁਆਰਾ ਸਾਹਿਬ ਕਿੰਨੀ ਕੁ ਸੰਗਤ ਆਉਂਦੀ ਹੈ ਰੋਜ਼ਾਨਾ?
rishikesh ਵਿਖੇ, ਕਿਉਂਕਿ ਇਹ ਉੱਤਰਾਖੰਡ ਰਾਜ ਦੇ ਵਿੱਚ ਸਥਾਪਿਤ ਹੈ, ਇੱਥੇ ਸਿੱਖ ਆਬਾਦੀ ਭਾਵੇਂ ਬਹੁਤ ਥੋੜ੍ਹੀ ਹੈ, ਪਰ ਫਿਰ ਵੀ ਜਿਹੜੇ ਪਰਿਵਾਰ ਇੱਥੇ ਸਿੱਖ ਸਮੁਦਾਇ ਨਾਲ ਸੰਬੰਧਿਤ ਰਹਿੰਦੇ ਹਨ, ਉਹਨਾਂ ਦਾ ਅਥਾਹ ਪਿਆਰ ਹੈ ਗੁਰੂ ਘਰ ਦੇ ਨਾਲ, ਉਹ ਇੱਥੇ ਦਰਸ਼ਨਾਂ ਵਾਸਤੇ ਆਉਂਦੇ ਹਨ।
ਗੁਰਦੁਆਰਾ ਸਾਹਿਬ ਵਿਖੇ ਵੈਸੇ ਤਾਂ ਸੰਗਤਾਂ ਦੀ ਸਹੂਲਤ ਲਈ ਹਰ ਤਰ੍ਹਾਂ ਦਾ ਪ੍ਰਬੰਧ ਜਿਹੜਾ ਅਸੀਂ ਦੇਖਿਆ ਮੌਜੂਦ ਹੈ, ਫਿਰ ਵੀ ਕੋਈ ਇੱਦਾਂ ਦੀ ਚੀਜ਼ ਹੈ ਜਿਹਦੀ ਤੁਸੀਂ ਘਾਟ ਮਹਿਸੂਸ ਕਰਦੇ ਹੋ ਜਾਂ ਕਿਸੇ ਤੋਂ ਆਸ ਕਰਦੇ ਹੋ?
ਕਰੀਬ ਕਰੀਬ ਸਾਰੇ ਇੱਥੇ ਸੁਵਿਧਾਵਾਂ ਸੰਗਤਾਂ ਦੇ ਵਾਸਤੇ ਉਪਲਬਧ ਹਨ।
ਹਾਂਜੀ,
ਫਿਰ ਵੀ ਜਦੋਂ ਕਦੇ ਵੀ ਸੰਗਤ ਦੇ ਵੱਲੋਂ ਕੋਈ ਇਸ ਤਰ੍ਹਾਂ ਦਾ ਸੁਝਾਅ ਦਿੱਤਾ ਜਾਂਦਾ ਹੈ ਤਾਂ ਉਸ ਟਰਸਟ ਦੇ ਵੱਲੋਂ ਉਸ ਨੂੰ ਬਹੁਤ ਗੰਭੀਰਤਾ ਨਾਲ ਵਿਚਾਰ ਕੇ ਨਾਲ ਦੀ ਨਾਲ ਹੀ ਉਸ ਦੀ ਪੂਰਤੀ ਕਰਨ ਦਾ ਯਤਨ ਕੀਤਾ ਜਾਂਦਾ ਹੈ। ਇਸ ਲਈ ਟਰਸਟ ਦੇ ਵੱਲੋਂ ਕੋਈ ਘਾਟ ਛੱਡੀ ਨਹੀਂ ਜਾਂਦੀ। ਗੁਰਦੁਆਰਾ ਸ਼੍ਰੀ hemkunt ਸਾਹਿਬ ਮੈਨੇਜਮੈਂਟ ਟਰਸਟ ਦਿਨ ਰਾਤ ਸੰਗਤਾਂ ਦੀ ਸੇਵਾ ਵਾਸਤੇ ਤਤਪਰ ਰਹਿੰਦਾ ਹੈ ਔਰ ਸਭ ਤੋਂ ਵੱਧ ਬੜੀ ਤਨਦੇਹੀ ਦੇ ਨਾਲ ਸੰਗਤਾਂ ਦੀ ਸੇਵਾ ਵਾਸਤੇ ਜੁਟਿਆ ਹੋਇਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸੰਗਤਾਂ ਆਉਣ ਵਾਲੇ ਸਮੇਂ ਵਿੱਚ ਵੀ ਹੁੰਮ ਹੁਮਾ ਕੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਆਉਂਦੀਆਂ ਰਹਿਣਗੀਆਂ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਰਹਿਣਗੀਆਂ।
ਤੇ ਮੈਨੇਜਰ ਸਾਹਿਬ, ABP ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਨੇ ਸਾਨੂੰ ਜਾਣਕਾਰੀ ਦਿੱਤੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਲਈ ਕੀ ਕੀ ਖਾਸ ਪ੍ਰਬੰਧ ਕੀਤੇ ਜਾਂਦੇ ਨੇ, ਕਿਸੇ ਵੀ ਕਿਸਮ ਦੀ ਉਹਨਾਂ ਨੂੰ ਕੋਈ ਮੁਸ਼ਕਿਲ ਪੇਸ਼ ਨਹੀਂ ਆਉਣ ਦਿੱਤੀ ਜਾਂਦੀ ਤੇ rishikesh ਦੀਆਂ ਸੰਗਤਾਂ ਦਾ ਕੀ ਰਿਸਪਾਂਸ ਹੈਗਾ, ਟਰਸਟ ਵੱਲੋਂ ਕੀ ਪ੍ਰਬੰਧ ਚਲਾਏ ਜਾਂਦੇ ਨੇ ਤੇ ਨਾਲ ਹੀ ਉਹਨਾਂ ਨੇ ਅਰਦਾਸ ਕੀਤੀ ਹੈ ਕਿ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਹਮੇਸ਼ਾ ਸੁਖਾਲੀ ਬਣੀ ਰਹੇ।
ਖੂਬ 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 ਤੇਰੋ ਨਾਮ, ਖੂਬ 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 ਤੇਰੋ ਨਾਮ, ਖੂਬ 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 ਤੇਰੋ ਨਾਮ, ਖੂਬ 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 ਖੂਬ।
ਇੱਥੇ ਬਹੁਤ ਹੀ ਵਿਸ਼ਾਲ ਤੇ ਸਾਫ਼ ਸੁਥਰਾ ਲੰਗਰ ਹਾਲ ਵੀ ਬਣਿਆ ਹੋਇਆ ਹੈ, ਜਿੱਥੇ ਗੁਰੂ ਕਾ ਲੰਗਰ ਹਰ ਵੇਲੇ ਅਤੁੱਟ ਵਰਤਦਾ ਰਹਿੰਦਾ ਏ। ਲੰਗਰ ਹਾਲ ਦੇ ਸਾਹਮਣੇ 4 ਪਾਰਕ ਵੀ ਬਣਾਏ ਗਏ ਨੇ।
ਦੀਦਾਰ ਅਪਾਰ, ਨਗਜ ਤੇਰੇ ਬੰਦੇ ਦੀਦਾਰ ਅਪਾਰ।
ਇਸ ਤੋਂ ਇਲਾਵਾ ਗੁਰਦੁਆਰਾ ਕੰਪਲੈਕਸ ਵਿੱਚ ਲਾਇਬ੍ਰੇਰੀ ਵੀ ਬਣੀ ਹੋਈ ਹੈ, ਜਿੱਥੇ ਸਿੱਖ ਇਤਿਹਾਸ ਨਾਲ ਸੰਬੰਧਿਤ ਹਰ ਕਿਤਾਬ ਉਪਲਬਧ ਹੋ ਜਾਂਦੀ ਹੈ।
ਨਾਮ ਬਿਨਾ ਸਭ ਦੁਨੀਆ ਛਾਰ। ਝੂਠ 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 ਝੂਠ।
ਸ਼ਰਧਾਲੂਆਂ ਦੀ ਸਹੂਲਤ ਲਈ ਇੱਥੇ ਡਿਸਪੈਂਸਰੀ ਵੀ ਬਣਾਈ ਗਈ ਹੈ।
ਖੂਬ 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 ਤੇਰੋ ਨਾਮ।
ਸ਼੍ਰੀ hemkunt ਸਾਹਿਬ ਟਰਸਟ ਵੱਲੋਂ ਗੁਰਦੁਆਰਾ rishikesh ਵਿਖੇ ਇੱਕ ਵਿਦਿਆਲੇ ਦਾ ਪ੍ਰਬੰਧ ਵੀ ਚਲਾਇਆ ਜਾ ਰਿਹਾ ਹੈ। ਇਸ ਵਿਦਿਆਲੇ ਵਿੱਚ ਬੇਸਹਾਰਾ, ਲੋੜਵੰਦ ਤੇ ਚਾਹਵਾਨ ਬੱਚਿਆਂ ਨੂੰ ਗੁਰਮਤਿ ਦੀ ਸਿਖਲਾਈ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ।
ਜਪ ਮਨ ਸਤਨਾਮ ਸਦਾ ਸਤਨਾਮ। ਜਪ ਮਨ ਸਤਨਾਮ ਸਦਾ ਸਤਨਾਮ। ਸਤਨਾਮ ਸਤਨਾਮ ਸਦਾ ਸਤਨਾਮ।
ਗੁਰਮਤਿ ਦੇ ਪ੍ਰਚਾਰ ਲਈ ਇੱਕ ਵਧੀਆ ਫੈਸਲਾ ਲੈਂਦਿਆਂ ਸ਼੍ਰੀ ਹੇਮਕੁੰਟ ਸਾਹਿਬ ਟਰਸਟ ਵੱਲੋਂ 1975 ਵਿੱਚ ਇੱਥੇ ਗੁਰਮਤਿ ਬਾਲ ਵਿਦਿਆਲੇ ਦੀ ਨੀਂਹ ਰੱਖੀ ਗਈ, ਜਿੱਥੇ ਵਿਦਿਆਰਥੀਆਂ ਨੂੰ ਗੁਰਮਤਿ ਦੀ ਵਿੱਦਿਆ ਮੁਫਤ ਦਿੱਤੀ ਜਾਂਦੀ ਹੈ।
ਜਪ ਮਨ ਸਤ ਸਦਾ ਸਤਨਾਮ। ਜਪ ਮਨ ਸਤ
ਭਾਰਤ ਦੇ ਵੱਖੋ ਵੱਖਰੇ ਸੂਬਿਆਂ 'ਚੋਂ ਵਿਦਿਆਰਥੀ ਗੁਰਮਤਿ ਵਿੱਦਿਆ ਪ੍ਰਾਪਤ ਕਰਨ ਲਈ ਇੱਥੇ ਆਉਂਦੇ ਨੇ। ਵਿਦਿਆਲੇ ਵਿੱਚ ਵਿਦਿਆਰਥੀਆਂ ਦੇ ਰਹਿਣ ਸਹਿਣ, ਖਾਣ ਪੀਣ ਤੇ ਕਿਤਾਬਾਂ ਆਦਿ ਦਾ ਸਾਰਾ ਖਰਚਾ ਟਰਸਟ ਵੱਲੋਂ ਕੀਤਾ ਜਾਂਦਾ ਹੈ।
ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਸਭ ਕੁਛ ਫਰੀ ਮਿਲਦਾ ਹੈ, ਲੰਗਰ ਵੀ, ਕਿਤਾਬਾਂ, ਕਾਪੀਆਂ, ਪੋਥੀਆਂ ਸਭ ਫਰੀ ਮਿਲਦੀ ਹੈ।
3 ਵਜੇ ਉੱਠਦੇ, ਸੁਬਹ ਕੋ ਨਹਾਉਂਦੇ ਜੀ, ਫਿਰ ਦਰਬਾਰ ਸਾਹਿਬ ਜਾਂਦੇ। 4 ਵਜੇ ਘੰਟੀ ਲੱਗਦੀ ਜੀ, ਫਿਰ ਦਰਬਾਰ ਸਾਹਿਬ ਪਾਠ ਹੁੰਦਾ 5 ਵਜੇ ਦਾ ਜੀ। ਫਿਰ 6 ਵਜੇ ਛੁੱਟੀ ਮਿਲੇ, ਉਧਰ ਸੇ ਆਉਂਦੇ ਜੀ। ਫਿਰ 7, 6 ਵੱਜ ਕੇ 8 ਵਜੇ ਤੱਕ ਜੀ, 7 ਵਜੇ ਤੱਕ ਇਹ ਕੱਪੜੇ ਚੇਂਜ ਕਰਦੇ, ਨਹਾਉਂਦੇ, ਫਿਰ ਪਗੜੀ ਬਾਂਧ ਕੇ ਫਿਰ ਜਾਂਦੇ ਜੀ। ਫਿਰ ਉਸ 8 ਵਜੇ ਤੱਕ ਸਮਾਪਤੀ ਹੁੰਦੀ, ਫਿਰ 8 ਵਜੇ, 8:30 ਵਜੇ ਤੱਕ ਕਥਾ ਹੁੰਦੀ ਜੀ। तो उससे बाद में 8:30 40 बजे उधर से आ जाते, ਲੰਗਰ ਛਕ ਕੇ 10 ਵਜੇ ਇੱਥੇ ਭੇਟ ਹੁੰਦੀ ਹੈ। ਸ਼ਾਮ ਨੂੰ ਜੀ 9:30 ਵਜੇ ਸੋ ਜਾਂਦੇ ਜੀ।
ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਵਿਦਿਆਰਥੀਆਂ ਦੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਹੀ ਹੋ ਜਾਂਦੀ ਹੈ, ਜਦੋਂ ਵਿਦਿਆਰਥੀ ਗੁਰਦੁਆਰਾ rishikesh ਦੇ ਦਰਬਾਰ ਹਾਲ ਵਿੱਚ ਜਾ ਕੇ ਨਿਤਨੇਮ ਦਾ ਪਾਠ ਤੇ ਆਸਾ ਦੀ ਵਾਰ ਦਾ ਕੀਰਤਨ ਕਰਦੇ ਨੇ।
ਸਤਨਾਮ।
ਫਿਰ ਲੰਗਰ ਛਕਣ ਉਪਰੰਤ ਵਿਦਿਆਰਥੀਆਂ ਦੀਆਂ ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਨੇ।
ਸਭ ਕੈ ਸਿਮਰਨ ਰਿੱਧ ਸਿੱਧ। ਭਗਤ ਜਨਾ ਕੈ ਮਨ ਬਿਸਰਾ।
ਜੀ, ਇਹ 1976 ਤੋਂ ਲਗਾਤਾਰ ਨਿਰੰਤਰ ਚੱਲ ਰਿਹਾ ਤੇ ਸੈਂਕੜੇ ਵਿਦਿਆਰਥੀ ਨੇ ਜਿਹੜੇ ਇੱਥੋਂ ਰਾਗੀ, ਪਾਠੀ, ਕਥਾਵਾਚਕ ਬਣ ਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੇਵਾ ਨਿਭਾ ਰਹੇ ਨੇ। ਇੱਥੇ 4 ਸਾਲ ਦਾ ਕੋਰਸ ਹੈ ਜੀ। ਪਹਿਲੇ 6 ਮਹੀਨੇ ਦੇ ਵਿੱਚ ਪੰਜਾਬੀ ਲਿਖਾਉਣੀ, ਜਾਣਕਾਰੀ, ਗੁਰਮਤਿ ਦੀ ਮੁੱਢਲੀ ਸਿੱਖਿਆ ਤੇ ਪਿਛਲੇ 6 ਮਹੀਨਿਆਂ ਦੇ ਵਿੱਚ ਪੰਜ ਗ੍ਰੰਥੀ ਦੀ ਸੰਥਿਆ, ਨਿਤਨੇਮ ਦੀਆਂ ਬਾਣੀਆਂ ਵੱਧ ਤੋਂ ਵੱਧ ਜ਼ਬਾਨੀ ਯਾਦ ਕਰਵਾਉਣਾ। 4 ਸਾਲ ਦੇ ਵਿੱਚ ਬੱਚੇ ਰਾਗੀ, ਪਾਠੀ, ਕਥਾਵਾਚਕ ਨਿਕਲਦੇ ਆ। ਉਸ ਤੋਂ ਬਾਅਦ ਟਰਸਟ ਵੱਲੋਂ ਸਰਟੀਫਿਕੇਟ ਇਸ਼ੂ ਕੀਤਾ ਜਾਂਦਾ। ਜ਼ਿਆਦਾਤਰ ਉੱਤਰਾਖੰਡ, ਯੂਪੀ, ਹਿਮਾਚਲ ਦੇ ਬੱਚੇ ਜ਼ਿਆਦਾ ਨੇ। ਬਹੁਤ ਘੱਟ ਸਿੱਖ ਪਰਿਵਾਰਾਂ ਦੇ ਨੇ, ਹਿੰਦੂ ਪਰਿਵਾਰਾਂ ਦੇ ਜ਼ਿਆਦਾ ਨੇ। ਤੇ ਔਰ ਇੱਥੇ ਆ ਕੇ ਜਦੋਂ ਬੱਚੇ ਆਉਂਦੇ ਆ, ਇੱਥੇ ਆ ਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਪੂਰਨ ਗੁਰਸਿੱਖ ਔਰ ਰਹਿਤ ਮਰਿਆਦਾ ਦੇ ਧਾਰਨੀ ਬਣਦੇ ਆ ਔਰ ਘਰ ਜਾ ਕੇ ਪਰਿਵਾਰ ਨੂੰ ਵੀ ਇਸ ਪਾਸੇ ਲਾਉਂਦੇ ਆ। ਇੱਕ ਸਾਲ ਦੇ ਵਿੱਚ ਮੇਰਾ ਖਿਆਲ ਹੈ ਟੋਟਲ ਇਹਨਾਂ ਦਾ ਖਰਚਾ 1 ਕਰੋੜ ਤੋਂ ਉੱਤੇ ਪੈ ਜਾਂਦਾ ਹੈ।
ਆਪਣੇ ਵਿਹਲੇ ਸਮੇਂ ਵਿੱਚ ਇਹ ਬੱਚੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਵੀ ਕਰਦੇ ਨੇ। ਪੂਰੇ ਦਿਨ ਦੇ ਰੁਝੇਵੇਂ ਤੋਂ ਬਾਅਦ ਵਿਦਿਆਲਿਆ ਦੇ ਬੱਚੇ ਸ਼ਾਮ ਨੂੰ ਮੁੜ ਦਰਬਾਰ ਸਾਹਿਬ ਜਾ ਕੇ ਨਿਤਨੇਮ ਦਾ ਪਾਠ ਤੇ ਸੁਖਾਸਨ ਦੀ ਸੇਵਾ ਕਰਦੇ ਨੇ।
ਜਪ ਮਨ ਸਤਨਾਮ, ਸਦਾ ਸਤਨਾਮ।
ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸ਼੍ਰੀ hemkunt ਸਾਹਿਬ rishikesh ਦੇ, ਜਿੱਥੇ ਸੰਗਤਾਂ ਦਾ ਪਹਿਲਾ ਪੜਾਅ ਹੁੰਦਾ ਹੈ ਸ਼੍ਰੀ hemkunt ਸਾਹਿਬ ਦੇ ਦਰਸ਼ਨਾਂ ਲਈ। ਅਸੀਂ ਵੀ ਆਪਣੀ ਯਾਤਰਾ ਦੇ ਵੱਲ ਅੱਗੇ ਵਧਦੇ ਹੋਏ ਚੱਲਦੇ ਹਾਂ ਸ਼੍ਰੀ hemkunt ਸਾਹਿਬ yatra ਦੇ ਅਗਲੇ ਪੜਾਅ ਵੱਲ।
ਚਰਨ ਚਲੋ, ਚਰਨ ਚਲੋ, ਚਰਨ ਚਲੋ, ਮਾਰਗ ਗੋਬਿੰਦ ਚਰਨ ਚਲੋ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।